ਪੰਜਾਬ ਦੇ ਹੱਕਾਂ ਦੇ ਉੱਤੇ ਇੱਕ ਹੋਰ ਬਹੁਤ ਵੱਡਾ ਡਾਕਾ ਜਿਹੜਾ ਉਹ ਮਾਰਨ ਦੀ ਤਿਆਰੀ ਜਿਹੜੀ ਹੈ, ਉਹਦੀ ਵੱਡੀ ਸਾਜ਼ਿਸ਼ ਜਿਹੜੀ ਆ ਉਹ ਰਚੀ ਜਾ ਰਹੀ ਹੈ। ਨੌਂ ਜੁਲਾਈ ਦੋ ਹਜ਼ਾਰ ਬਾਈ ਨੂੰ ਜਿਹੜੀ ਨਾਰਥ ਜ਼ੋਨਲ ਕੌਂਸਲ ਦੀ ਮੀਟਿੰਗ ਜੈਪੁਰ ਦੇ ਵਿੱਚ ਹੋਈ ਸੀ, ਉੱਥੇ ਜਿਹੜੀ ਪੰਜਾਬ ਦੇ ਖਿਲਾਫ ਇੱਕ ਵੱਡੀ ਸਾਜ਼ਿਸ਼ ਘੜੀ ਗਈ, ਉਹਦੇ ਤਹਿਤ ਇਹ ਸਾਰਾ ਕੁਝ ਜੋ ਅੱਜ ਵਾਪਰ ਰਿਹਾ, ਇਹ ਸਾਰੀ ਕਾਰਵਾਈ, ਇਹ ਸਾਰੀ ਸਾਜ਼ਿਸ਼ ਉਸ ਨਾਰਥ ਜ਼ੋਨਲ ਕੌਂਸਲ ਦੀ ਮੀਟਿੰਗ ਜਿਹਦੀ ਦੇਸ਼ ਦੇ ਗ੍ਰਹਿ ਮੰਤਰੀ ਸਾਹਿਬ ਨੇ ਪ੍ਰਜ਼ਾਈਡ ਓਵਰ ਕੀਤੀ ਸੀ, ਜਿਹਦੇ 'ਚ ਅਰਵਿੰਦ ਕੇਜਰੀਵਾਲ ਵੀ ਹਾਜ਼ਰ ਸੀ, ਜਿਹਦੇ ਵਿੱਚ ਸਾਡੇ ਮੁੱਖ ਮੰਤਰੀ ਸਾਹਿਬ ਦੀ ਤਰਫੋਂ ਜਿਹੜੇ ਵਿੱਤ ਮੰਤਰੀ ਚੀਮਾ ਸਾਹਿਬ ਹਾਜ਼ਰ ਸਨ, ਚੰਡੀਗੜ੍ਹ ਯੂਟੀ ਦੀ ਤਰਫੋਂ ਉਸ ਵੇਲੇ ਦੇ ਸਾਡੇ ਗਵਰਨਰ ਜਿਹੜੇ ਚੰਡੀਗੜ੍ਹ ਦੇ ਪ੍ਰਸ਼ਾਸਕ ਸਨ ਉਹ ਹਾਜ਼ਰ ਸਨ, ਤੇ ਉੱਤਰੀ ਭਾਰਤ ਦੇ ਜਿਹੜੇ ਬਾਕੀ ਜਿਹੜੇ ਸੂਬੇ ਨੇ ਉਹਨਾਂ ਦੇ ਮੁੱਖ ਮੰਤਰੀ ਤੇ ਗਵਰਨਰ ਸਾਹਿਬਾਨ ਉੱਥੇ ਹਾਜ਼ਰ ਸਨ। ਅਗਲੇ ਦਿਨ ਹੀ ਖਬਰਾਂ ਛਪੀਆਂ ਸੀ, ਉਹਦੇ ਵਿੱਚ ਗ੍ਰਹਿ ਮੰਤਰੀ ਜੀ ਦੀ ਫੋਟੋ ਦੇ ਸਮੇਤ, ਜਿਹਦੇ ਵਿੱਚ ਇਹ ਐਲਾਨ ਹੋਇਆ ਸੀ ਕਿ ਹਰਿਆਣਾ ਨੂੰ ਚੰਡੀਗੜ੍ਹ ਦੇ ਵਿੱਚ ਵੱਖਰੀ ਵਿਧਾਨ ਸਭਾ ਬਣਾਉਣ ਵਾਸਤੇ ਜ਼ਮੀਨ ਜਿਹੜੀ ਆ ਉਹ ਦਿੱਤੀ ਜਾਏਗੀ। ਸਾਨੂੰ ਵੀ ਸੁਣ ਕੇ ਬੜੀ ਹੈਰਾਨੀ ਹੋਈ ਸੀ, ਕਿਉਂਕਿ ਜਿਹੜੀ ਪੰਜਾਬ ਰੀਆਰਗੇਨਾਈਜੇਸ਼ਨ ਐਕਟ ਉੱਨੀ ਸੌ ਛਿਆਹਠ ਦਾ ਜਿਹੜਾ ਬਣਿਆ ਸੀ, ਉਹਦੇ ਤਹਿਤ ਹੀ ਪੰਜਾਬ ਦਾ ਸੂਬਾ ਬਣਿਆ, ਉਹਦੇ ਤਹਿਤ ਹੀ ਹਰਿਆਣਾ ਬਣਿਆ, ਉਹਦੇ ਵਿੱਚ ਹੀ ਯੂਟੀ ਬਣੀ, ਉਹਦੇ ਵਿੱਚ ਹੀ ਕੁਛ ਇਲਾਕੇ ਜਿਹੜੇ ਆ ਹਿਮਾਚਲ ਨੂੰ ਗਏ। ਤੇ ਕਿਸ ਆਧਾਰ ਦੇ ਉੱਤੇ ਪੰਜਾਹ ਸਾਲਾਂ ਤੋਂ ਵੱਧ ਸਮਾਂ ਨਿਕਲ ਜਾਣ ਤੇ ਦੇਸ਼ ਦੇ ਗ੍ਰਹਿ ਮੰਤਰੀ ਨੇ ਐਲਾਨ ਕਰ ਦਿੱਤਾ ਕਿ ਹਰਿਆਣੇ ਨੂੰ ਚੰਡੀਗੜ੍ਹ ਦੇ ਵਿੱਚ ਵੱਖਰੀ ਜ਼ਮੀਨ ਦਿੱਤੀ ਜਾਏਗੀ ਵਿਧਾਨ ਸਭਾ ਬਣਾਉਣ ਵਾਸਤੇ। ਸਾਡੇ ਜਿਹੜੇ ਅੱਜ ਦੇ ਹੁਕਮਰਾਨ ਨੇ, ਉਹਨਾਂ ਨੇ ਜਿਹੜੇ ਪੰਜਾਬ ਦੇ ਸਾਡੇ ਵੱਡੇ ਸੰਘਰਸ਼ ਨੇ, ਜਿਹੜੇ ਸਾਡੇ ਉਸ ਵੇਲੇ ਦੀ ਲੀਡਰਾਂ ਦੀਆਂ ਕੁਰਬਾਨੀਆਂ ਨੇ, ਉਹਨਾਂ ਦੇ ਨਾਲ ਕੀਤੇ ਵਾਅਦੇ ਜਿਹੜੇ ਆ ਉਹ ਇੱਕ ਇੱਕ ਕਰਕੇ ਹੌਲੀ ਹੌਲੀ ਭੁੱਲੀ ਜਾ ਰਹੇ। ਉਦੋਂ ਵਾਅਦਾ ਇਹ ਹੋਇਆ ਸੀ ਕਿ ਪੰਜ ਸਾਲਾਂ ਬਾਅਦ ਹਰਿਆਣਾ ਆਪਣੀ ਰਾਜਧਾਨੀ ਬਣਾ ਲੇਗਾ।
ਪਰ ਅਫਸੋਸ ਹੈ ਕਿ ਅੱਜ ਦੀ ਜਿਹੜੀ ਸਾਡੀ ਨੈਸ਼ਨਲ ਲੀਡਰਸ਼ਿਪ ਇਨ ਪਾਵਰ ਹੈ, ਭਾਵੇਂ ਕੋਈ ਲੀਡਰ ਹੋਵੇ, ਕਿਸੇ ਪਾਰਟੀ ਦਾ ਹੋਵੇ, ਉਦੋਂ ਕਾਂਗਰਸ ਦਾ ਰਾਜ ਸੀ, ਇੰਦਰਾ ਗਾਂਧੀ ਉਸ ਵੇਲੇ ਪ੍ਰਧਾਨ ਮੰਤਰੀ ਸਨ, ਪਰ ਜਿਹੜੀ ਪ੍ਰਧਾਨ ਮੰਤਰੀ ਦੀ ਕੋਈ ਕਮਿਟਮੈਂਟ ਹੁੰਦੀ ਹੈ ਉਹ ਅਗਲੇ ਪ੍ਰਧਾਨ ਮੰਤਰੀ ਨੇ ਕੈਰੀ ਕਰਨੀ ਹੁੰਦੀ। ਪਰ ਅੱਜ ਜਿਹੜੀ ਇਸ ਮਰਿਆਦਾ ਤੋਂ ਪਿੱਛੇ ਹਟ ਕੇ ਤੇ ਨਵਾਂ ਹੁਕਮ ਹੋ ਗਿਆ ਕਿ ਹਰਿਆਣੇ ਨੂੰ ਵੱਖਰੀ ਜ਼ਮੀਨ ਜਿਹੜੀ ਆ ਉਹ ਦਿੱਤੀ ਜਾਏਗੀ। ਨਾਲ ਪ੍ਰਪੋਜ਼ਲ ਆ ਗਈ ਕਿ ਹਰਿਆਣਾ ਪੰਚਕੂਲੇ ਦੇ ਵਿੱਚੋਂ ਬਾਰਾਂ ਏਕੜ ਜ਼ਮੀਨ ਪੰਜਾਬ ਨੂੰ ਟ੍ਰਾਂਸਫਰ ਕਰੇਗਾ ਤੇ ਚੰਡੀਗੜ੍ਹ ਚੰਡੀਗੜ੍ਹ ਨੂੰ ਟ੍ਰਾਂਸਫਰ ਕਰੇਗਾ ਤੇ ਚੰਡੀਗੜ੍ਹ ਆਪਣੀ ਦਸ ਏਕੜ ਜ਼ਮੀਨ ਹਰਿਆਣੇ ਨੂੰ ਦੇਗਾ ਜਿਹੜੀ ਹੈ ਬਣਾਉਣ ਵਾਸਤੇ ਵੱਖਰੀ ਵਿਧਾਨ ਸਭਾ। ਹੁਣ ਪਹਿਲਾਂ ਤੇ ਮੈਂ ਹਰਿਆਣੇ ਵਾਲੇ ਭਰਾਵਾਂ ਨੂੰ ਪੁੱਛਦਾ ਵੀ ਜਿਹੜੀ ਜਗ੍ਹਾ ਤੁਸੀਂ ਦੇਣਾ ਚਾਹੁੰਦੇ ਹੋ ਤੇ ਜਿਹੜੀ ਜਗ੍ਹਾ ਚੰਡੀਗੜ੍ਹ ਤੋਂ ਲੈਣਾ ਚਾਹੁੰਦੇ ਹੋ ਉਹਦੀ ਦੂਰੀ ਕਿੰਨੀ ਹੈ? ਦੋ ਤਿੰਨ ਕਿਲੋਮੀਟਰ ਦੀ। ਤੇ ਜਦੋਂ ਤੁਹਾਡੇ ਕੋਲੇ ਆਪਣੀ ਜਗ੍ਹਾ ਹੈ ਤੇ ਤੁਸੀਂ ਉੱਥੇ ਆਪਣੀ ਰਾਜਧਾਨੀ ਕਿਉਂ ਨਹੀਂ ਬਣਾਉਂਦੇ? ਅਸੀਂ ਤਾਂ ਤੁਹਾਡੇ ਨਾਲ ਆ, ਵੀ ਸਾਨੂੰ ਵੀ ਸੱਦੋ, ਅਸੀਂ ਵੀ ਅਰਦਾਸ 'ਚ ਸ਼ਾਮਲ ਹੋਵਾਂਗੇ, ਤੁਸੀਂ ਟੱਕ ਲਓ। ਝਗੜਾ ਕਿਸ ਗੱਲ ਦਾ? ਤੁਹਾਡੀ ਜ਼ਮੀਨ ਹੈ, ਤੁਸੀਂ ਬਹੁਤ ਲੇਟ ਹੋ ਗਏ ਹੋ, ਤੁਸੀਂ ਆਪਣੀ ਰਾਜਧਾਨੀ ਬਣਾਉਣਾ ਚਾਹੁੰਦੇ ਹੋ, ਸਾਡੀਆਂ ਸ਼ੁਭ ਇੱਛਾਵਾਂ ਤੁਹਾਡੇ ਨਾਲ ਹੈ, ਅਸੀਂ ਜਦੋਂ ਮਰਜ਼ੀ ਚੱਲੋ ਅਸੀਂ ਨਾਲ ਤੁਹਾਡੇ ਸ਼ਾਮਲ ਹੁੰਦੇ ਹਾਂ, ਤੁਸੀਂ ਆਪਣੀ ਬਣਾ ਲਓ। ਦੋ ਤਿੰਨ ਏਕੜ ਦੇ ਕਿਲੋਮੀਟਰ ਦੇ ਵਿੱਚ ਕੀ ਫਰਕ ਹੈ? ਫਰਕ ਇਹ ਹੈ ਕਿ ਜੇ ਉੱਥੋਂ ਜ਼ਮੀਨ ਦੇ ਕੇ ਇੱਥੇ ਚੰਡੀਗੜ੍ਹ 'ਚ ਜ਼ਮੀਨ ਲੈ ਲੈਂਦੇ ਆ ਤੇ ਪੰਜਾਬ ਦਾ ਹੱਕ ਜਿਹੜਾ ਚੰਡੀਗੜ੍ਹ ਦੇ ਉੱਤੇ ਉਹ ਖਤਮ ਕੀਤਾ ਜਾ ਸਕਦਾ। ਇਹ ਕਾਨੂੰਨੀ ਨੁਕਤਾ ਹੈ ਜਿਹੜਾ ਸਾਜ਼ਿਸ਼ ਦਾ ਵੱਡਾ ਪੁਆਇੰਟ ਹੈ, ਜਿਹਦੇ ਕਰਕੇ ਜਿੱਦ ਕੀਤੀ ਜਾ ਰਹੀ ਹੈ ਔਰ ਕੇਂਦਰ ਸਰਕਾਰ ਨਾਲ ਧਿਰ ਬਣਿਆ ਹੋਇਆ। ਸਾਨੂੰ ਕੋਈ ਕਹਿਣ 'ਚ ਗੁਰੇਜ਼ ਨਹੀਂ ਹੈ ਕਿ ਕੇਂਦਰ ਸਰਕਾਰ ਅੱਜ ਦਾ ਪੂਰਾ ਉਹਦੇ ਵਿੱਚ ਪੰਜਾਬ ਦੇ ਖਿਲਾਫ ਧਿਰ ਬਣਿਆ ਹੋਇਆ ਕਿ ਇਹ ਜ਼ਮੀਨ ਜਿਹੜੀ ਹੈ ਉਹ ਦਿੱਤੀ ਜਾਣੀ ਹੈ। ਇਸ ਕਰਕੇ ਪਹਿਲਾਂ ਤੇ ਮੈਂ ਗ੍ਰਹਿ ਮੰਤਰੀ ਜੀ ਨੂੰ ਵੀ ਬੇਨਤੀ ਕਰਦਾ ਤੇ ਤੁਹਾਡੇ ਰਾਹੀਂ ਬਾਕੀ ਲੋਕਾਂ ਨੂੰ ਵੀ ਦੱਸਣਾ ਚਾਹੁੰਦਾ ਕਿ ਜਿਹੜਾ ਦੇਸ਼ ਦਾ ਸਾਡਾ ਸੰਵਿਧਾਨ ਹੈ ਉਸ ਤੋਂ ਬਾਹਰ ਜਾ ਕੇ ਤੁਸੀਂ ਫੈਸਲੇ ਕਿੱਦਾਂ ਕਰ ਲੋਗੇ? ਸਾਡੇ ਦੇਸ਼ ਦੇ ਸੰਵਿਧਾਨ ਦਾ ਆਰਟੀਕਲ ਤਿੰਨ ਦੇਸ਼ ਦੀ ਪਾਰਲੀਮੈਂਟ ਨੂੰ ਇਸ ਗੱਲ ਦੀ ਇਜਾਜ਼ਤ ਦਿੰਦਾ ਹੈ ਕਿ ਜੇ ਕੋਈ ਨਵਾਂ ਸੂਬਾ ਬਣਨਾ ਹੈ, ਕੋਈ ਬਾਉਂਡਰੀ ਕਿਸੇ ਸਟੇਟ ਦੀ ਚੇਂਜ ਹੋਣੀ ਹੈ, ਕੋਈ ਯੂਟੀ ਬਣਨੀ ਹੈ, ਤੇ ਉਹਦਾ ਕਾਨੂੰਨ ਜਿਹੜਾ ਬਣੇਗਾ ਉਹ ਦੇਸ਼ ਦੀ ਪਾਰਲੀਮੈਂਟ ਦੇ ਵਿੱਚ ਬਣੇਗਾ। ਕਿਸੇ ਹੋਮ ਮਿਨਿਸਟਰ ਨੂੰ ਕੋਈ ਹੱਕ ਨਹੀਂ, ਕਿਸੇ ਯੂਟੀ ਦੇ ਐਡਮਿਨਿਸਟ੍ਰੇਟਰ ਨੂੰ, ਪ੍ਰਸ਼ਾਸਕ ਨੂੰ ਕੋਈ ਹੱਕ ਨਹੀਂ ਕਿ ਉਹ ਜਿਹੜੀ ਸਟੇਟ ਦੀ ਬਾਉਂਡਰੀ ਹੈ ਉਹਨੂੰ ਆਪਣੇ ਆਪ ਬਦਲ ਦੇਵੇ। ਕਿਹਨੂੰ ਹੱਕ ਦਿੱਤਾ? ਸੰਵਿਧਾਨ ਤੋਂ ਬਾਹਰ ਜਾ ਕੇ ਫੈਸਲੇ ਕਰਨਾ ਚਾਹੁੰਦੇ ਹੋ?
ਜਦੋਂ ਜਿਹੜੀ ਆ ਰੀਆਰਗੇਨਾਈਜੇਸ਼ਨ ਐਕਟ ਨੂੰ ਵੀ ਤੁਸੀਂ ਵਾਇਓਲੇਟ ਕਰਨਾ ਚਾਹੁੰਦੇ ਹੋ, ਰੀਆਰਗੇਨਾਈਜੇਸ਼ਨ ਐਕਟ ਦੇ ਵਿੱਚ ਵੀ ਜੇ ਕੋਈ ਤਬਦੀਲੀ ਹੋਣੀ ਆ ਤੇ ਉਹ ਵੀ ਦੇਸ਼ ਦੀ ਪਾਰਲੀਮੈਂਟ ਦੇ ਵਿੱਚ ਹੋਣੀ ਹੈ, ਉਹ ਵੀ ਤਬਦੀਲੀ ਬਾਹਰ ਕਿਤੇ ਨਹੀਂ ਹੋ ਸਕਦੀ। ਇਹ ਕੋਈ ਨੋਟੀਫਿਕੇਸ਼ਨਾਂ ਦੇ ਰਾਹੀਂ ਜਾਂ ਐਗਜ਼ੈਕਟਿਵ ਆਰਡਰ ਦੇ ਰਾਹੀਂ ਜਿਹੜੇ ਪਾਰਲੀਮੈਂਟ ਦੇ ਕਾਨੂੰਨ ਆ, ਇਹਨਾਂ ਨੂੰ ਤੁਸੀਂ ਕਰੋਗੇ। ਅੱਗੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਤੁਸੀਂ ਇਦਾਂ ਹੀ ਪਾਰਲੀਮੈਂਟ ਦਾ ਐਕਟ ਤੋੜੇ ਬਗੈਰ ਵੱਖਰਾ ਇੱਕ ਸੂਬੇ ਦਾ ਹਰਿਆਣੇ ਦਾ ਕਾਨੂੰਨ ਬਣਾ ਕੇ ਤੇ ਉੱਥੇ ਸਾਡਾ ਨੁਕਸਾਨ ਕਰ ਦਿੱਤਾ। ਇਸ ਕਰਕੇ ਪਹਿਲਾਂ ਤੇ ਮੈਂ ਪੁੱਛਣਾ ਚਾਹੁੰਦਾ ਵੀ ਇਹ ਸਾਜ਼ਿਸ਼ ਚੱਲੀ ਕਿੱਥੋਂ ਹੈ, ਤੇ ਆਪਣੀ ਭਗਵੰਤ ਮਾਨ ਦੀ ਸਰਕਾਰ ਨੂੰ ਪੁੱਛਣਾ ਚਾਹੁੰਦਾ ਕਿ ਤੁਸੀਂ ਸਹਿਮਤੀ ਕਿਉਂ ਦੇ ਕੇ ਆਏ ਸੀ ਉੱਥੇ? ਆ ਮੇਰੇ ਕੋਲੇ ਹੈਰਾਨੀ ਹੈ, ਸਾਨੂੰ ਤਾਂ ਸ਼ਰਮ ਵੀ ਆਉਂਦੀ ਹੈ ਦਿਖਾਉਂਦਿਆਂ ਨੂੰ ਕਿ ਮੁੱਖ ਮੰਤਰੀ ਸਾਹਿਬ ਨੂੰ ਤੇ ਉੱਥੇ ਡਾਂਗ ਲੈ ਕੇ ਬਹਿ ਜਾਣਾ ਚਾਹੀਦਾ ਸੀ ਮੀਟਿੰਗ 'ਚ ਵੀ ਕਿੱਦਾਂ ਜੀ, ਕਿਉਂ ਦਈਏ ਜ਼ਮੀਨ। ਤੇ ਮੁੱਖ ਮੰਤਰੀ ਸਾਹਿਬ ਨੇ ਆ ਉਸ ਵੇਲੇ ਦਾ ਉਹਨਾਂ ਦਾ ਟਵੀਟ ਹੈ ਨੌ ਸੱਤ, ਚਲੋ ਟਵੀਟ ਤੇ ਵੀ ਨੌ ਹੀ ਤਰੀਕ ਹੈ, ਨੌ ਹੀ ਤਰੀਕ ਨੂੰ ਫੈਸਲਾ ਹੋਇਆ ਸੀ ਤੇ ਨੌ ਸੱਤ ਬਾਈ ਨੂੰ ਜਿਹੜਾ ਸਾਡੇ ਮੁੱਖ ਮੰਤਰੀ ਸਾਹਿਬ ਨੇ ਟਵੀਟ ਜਾਰੀ ਕਰ ਦਿੱਤਾ ਕਿ ਸਾਨੂੰ ਵੀ ਜ਼ਮੀਨ ਜਿਹੜੀ ਹੈ ਦਿੱਤੀ ਜਾਓ, ਇਹਨਾਂ ਨੂੰ ਪਤਾ ਹੀ ਨਹੀਂ ਵੀ ਅਸੀਂ ਚੰਡੀਗੜ੍ਹ ਦੇ ਮਾਲਕ ਹਾਂ। ਔਰ ਕਿਉਂ ਕਿਹਾ? ਕਿਉਂਕਿ ਪਿੱਛੇ ਕੇਜਰੀਵਾਲ ਦਾ ਡੰਡਾ ਸੀ ਕਿ ਜੇ ਮੁੱਖ ਮੰਤਰੀ ਰਹਿਣਾ, ਅਸੀਂ ਹਰਿਆਣੇ 'ਚ ਇਲੈਕਸ਼ਨ ਲੜਨੀ ਹੈ ਤੇ ਉੱਥੇ ਸਹਿਮਤੀ ਦੇ ਕੇ ਆਓ। ਉਦੋਂ ਤੋਂ ਲੈ ਕੇ ਆਹ ਕੰਮ ਸ਼ੁਰੂ ਹੋਇਆ, ਚਾਹੇ ਪੰਜਾਬ ਯੂਨੀਵਰਸਿਟੀ ਵਾਲਾ ਕੰਮ ਹੈ, ਚਾਹੇ ਵੱਖਰੀ ਜ਼ਮੀਨ ਅਲਾਟ ਕਰਨ ਵਾਲਾ ਕੰਮ ਹੈ, ਚਾਹੇ ਦਰਿਆਈ ਪਾਣੀ ਵਾਲੀਆਂ ਮੀਟਿੰਗਾਂ ਸ਼ੁਰੂ ਹੋਈਆਂ, ਚਾਹੇ ਪੰਜਾਬ ਯੂਨੀਵਰਸਿਟੀ ਦੇ ਵਿੱਚ ਹਰਿਆਣੇ ਦੇ ਕਾਲਜ ਦੁਬਾਰਾ ਜੋੜਨ ਦਾ ਮਸਲਾ ਆਇਆ। ਇਹ ਸਾਰੇ ਪੁਆੜੇ ਦੀ ਜੜ੍ਹ ਜਿਹੜੀ ਉੱਥੇ ਇਹਨਾਂ ਨੇ ਸਹਿਮਤੀ ਦਿੱਤੀ ਕੇਜਰੀਵਾਲ ਦੀ ਘੂਰੀ ਕਰਕੇ ਜੈਪੁਰ ਦੇ ਵਿੱਚ, ਉੱਥੇ ਇਹ ਕਬਰ ਜਿਹੜੀ ਆ ਸਾਡੀ ਪੁੱਟ ਕੇ ਆਏ ਆ। ਇਹਦੇ ਕਰਕੇ ਹੀ ਅੱਜ ਤੱਕ ਮੁੱਖ ਮੰਤਰੀ ਸਾਹਿਬ ਇਸ ਇਸ਼ੂ ਦੇ ਉੱਤੇ ਨਹੀਂ ਬੋਲੇ। ਇਸ ਲਈ ਮੈਂ ਉਹਨਾਂ ਨੂੰ ਕਹਿਣਾ ਚਾਹੁੰਦਾ ਕਿ ਹੁਣ ਤਾਂ ਬੋਲ ਪਵੋ। ਹੁਣ ਤਾਂ ਜਿਹੜੇ ਅਸੀਂ ਛਾਤੀ ਡਾਹ ਕੇ ਕਹਿੰਦੇ ਆ ਕਿ ਨਾ ਇਹ ਸੰਭਵ ਹੈ, ਨਾ ਇਹ ਕਿਸੇ ਵੀ ਹਾਲਤ 'ਚ ਹੋਣ ਦਿੱਤਾ ਜਾਏਗਾ, ਪਰ ਤੁਸੀਂ ਕਿਉਂ ਚੁੱਪ ਹੋ? ਤੁਹਾਨੂੰ ਪੁੱਛਦੇ ਆ ਕਿ ਤੁਸੀਂ ਦੱਸੋ ਕਿ ਤੁਸੀਂ ਇਹਦੇ ਖਿਲਾਫ ਹੁਣ ਤੱਕ ਆਪਣਾ ਮੁੱਖ ਮੰਤਰੀ ਸਾਹਿਬ ਨੇ ਪ੍ਰੈਸ ਕਾਨਫਰੰਸ ਕਰਕੇ ਤੇ ਸਟੈਂਡ ਸਪਸ਼ਟ ਜਿਹੜਾ ਉਹ ਕਿਉਂ ਨਹੀਂ ਕੀਤਾ, ਇਸ ਗੱਲ ਦੀ ਅਸੀਂ ਉਹਨਾਂ ਤੋਂ ਪੁੱਛਣਾ ਚਾਹੁੰਦੇ। ਦੂਜੀ ਗੱਲ ਹੈ, ਪਹਿਲਾਂ ਇੱਕ ਡੈਮੋਗ੍ਰਾਫਿਕ ਫਰਾਡ ਕਰਕੇ ਤੇ ਚੰਡੀਗੜ੍ਹ ਪੰਜਾਬ ਕੋਲੋਂ ਉਸ ਵੇਲੇ ਖੋਹ ਕੇ ਯੂਟੀ ਬਣਾਈ ਗਈ, ਕਿਉਂਕਿ ਜਦੋਂ ਪੰਜਾਬ ਰੀਆਰਗੇਨਾਈਜੇਸ਼ਨ ਐਕਟ ਬਣਿਆ ਸੀ, ਜਦੋਂ ਉੱਨੀ ਸੌ ਪਚਵੰਜਾ ਦੇ ਵਿੱਚ ਭਾਸ਼ਾ ਦੇ ਆਧਾਰ ਤੇ ਸੂਬੇ ਬਣੇ ਸੀ, ਰੀਆਰਗੇਨਾਈਜੇਸ਼ਨ ਐਕਟ ਜਿਹੜਾ ਉੱਨੀ ਸੌ ਪਚਵੰਜਾ ਦਾ, ਉਹਦੇ ਵਿੱਚ ਇਹ ਸ਼ਰਤ ਸੀ ਕਿ ਅਠਾਰਾਂ ਸੌ ਇਕਿਆਸੀ ਦਾ ਜਿਹੜੇ ਜਨਗਣਨਾ, ਅਠਾਰਾਂ ਸੌ ਇਕਿਆਸੀ ਤੋਂ ਲੈ ਕੇ ਤੇ ਸਾਰੇ ਜਿਹੜੇ ਸੈਂਸਸ ਹੈ ਉਹਦੇ ਆਧਾਰ ਦੇ ਉੱਤੇ ਸੂਬੇ ਜਿਹੜੇ ਆ ਉਹਨਾਂ ਦੀ ਭਾਸ਼ਾ ਦੇ ਆਧਾਰ ਤੇ ਵੰਡ ਹੋਏਗੀ। ਇਹ ਉੱਨੀ ਸੌ ਪਚਵੰਜਾ ਦੀ ਜਨਗਣਨਾ ਦਾ ਕਾਨੂੰਨ ਸੀ। ਔਰ ਜਿਹੜਾ ਸਾਡਾ ਉੱਨੀ ਸੌ ਛਿਆਹਠ ਦਾ ਐਕਟ ਹੈ, ਇੱਥੇ ਟਰਮਸ ਆਫ ਰੈਫਰੈਂਸ ਬਦਲ ਗਏ ਸੀ। ਬੜੀ ਹੈਰਾਨੀ ਹੈ, ਮੈਂ ਪੁਰਾਣੇ ਗੱਲਾਂ ਤੁਹਾਡੇ ਨਾਲ ਸਾਂਝੀਆਂ ਕਰਨ ਲੱਗਿਆ। ਇੱਥੇ ਟਰਮਸ ਆਫ ਰੈਫਰੈਂਸ ਬਣ ਗਏ ਸੀ ਕਿ ਇੱਥੇ ਉੱਨੀ ਸੌ ਇਕਾਹਠ ਦਾ ਸੈਂਸਸ ਜਿਹੜਾ ਵੀ ਉਹ ਸੈਂਸਸ ਜਿਹੜਾ ਉੱਨੀ ਸੌ ਇਕਾਹਠ ਦਾ ਅਗਲਾ ਸੈਂਸਸ ਹਾਲੇ ਪਚਵੰਜਾ 'ਚ ਤਾਂ ਬਣਿਆ, ਤੇ ਅਗਲਾ ਸੈਂਸਸ ਜਿਹੜਾ ਆਏਗਾ ਜਨਗਣਨਾ ਵਾਲਾ, ਉਹਨੂੰ ਆਧਾਰ ਮੰਨ ਕੇ ਤੇ ਫਿਰ ਅਸੀਂ ਜਿਹੜੇ ਆ ਪੰਜਾਬੀ ਬੋਲਦੇ ਇਲਾਕਿਆਂ ਦੀ ਵੰਡ ਕਰਾਂਗੇ। ਨਾਲ ਤਹਿਸੀਲ ਨੂੰ ਐਜ਼ ਏ ਯੂਨਿਟ ਕਰ ਦਿੱਤਾ, ਕਿਉਂਕਿ ਇਹ ਖਰੜ ਤਹਿਸੀਲ ਦਾ ਮਸਲਾ ਸੀ ਤੇ ਚੰਡੀਗੜ੍ਹ ਖੋਹਣਾ ਸੀ, ਤੇ ਇਹਦੇ ਕਰਕੇ ਯੂਨਿਟ ਜਿਹੜੀ ਸੀ ਉਹਨੂੰ ਪਿੰਡ ਨੂੰ ਯੂਨਿਟ ਮੰਨਣ ਦੀ ਬਜਾਏ ਜਾਂ ਪਟਵਾਰ ਸਰਕਲ ਨੂੰ ਯੂਨਿਟ ਮੰਨਣ ਦੀ ਬਜਾਏ ਤਹਿਸੀਲ ਐਜ਼ ਏ ਯੂਨਿਟ ਕਰ ਦਿੱਤੀ ਗਈ। ਔਰ ਫਰਕ ਕਿੰਨਾ ਸੀ ਉੱਨੀ ਸੌ ਇਕਾਹਠ ਦੇ ਸੈਂਸਸ ਦਾ ਤੇ ਬਾਕੀ ਸੈਂਸਸ ਦਾ? ਇੱਕ ਕਿਉਂਕਿ ਉਸ ਵੇਲੇ ਧਰੁਵੀਕਰਨ ਦੀ ਰਾਜਨੀਤੀ ਚੱਲੀ ਸੀ ਤੇ ਜਾਣ ਬੁੱਝ ਕੇ ਭਾਸ਼ਾ ਜਿਹੜੀ ਆ ਬਦਲਣ ਦੀ ਗੱਲ ਦਾ ਇੱਕ ਮਾਹੌਲ ਚੱਲਿਆ ਸੀ। ਤੇ ਤੁਹਾਡੀ ਜਾਣਕਾਰੀ ਵਾਸਤੇ ਦੱਸ ਦਿਆਂ, ਉੱਨੀ ਸੌ ਗਿਆਰਾਂ ਦੇ ਵਿੱਚ ਹੁਸ਼ਿਆਰਪੁਰ ਜ਼ਿਲ੍ਹੇ ਦੀ ਫਿਗਰ ਆ, ਇਕੱਲੇ ਬਿਆਸੀ ਬੰਦੇ ਹਿੰਦੀ ਸਪੀਕਿੰਗ ਸੀ, ਬਿਆਸੀ। ਉੱਨੀ ਸੌ ਇੱਕੀ ਦੇ ਵਿੱਚ ਦੋ ਸੌ ਤੇਤੀ ਹੋ ਗਏ। ਕੁਦਰਤੀ ਗੱਲ ਹੈ, ਇੰਨੇ ਕੁ ਵੱਧ ਜਾਂਦੇ ਆ ਪਰਿਵਾਰ ਅੱਗੇ ਅੱਗੇ ਕਰਕੇ। ਔਰ ਉੱਨੀ ਸੌ ਇਕਾਹਠ ਜਿਹਨੂੰ ਆਧਾਰ ਬਣਾਇਆ ਗਿਆ ਸੀ ਸੂਬੇ ਵੰਡਣ ਦਾ, ਉਹਦੇ ਵਿੱਚ ਛੇ ਲੱਖ ਉਣੰਜਾ ਹਜ਼ਾਰ ਤੇ ਚਾਰ ਸੌ ਬਾਈ ਹਿੰਦੀ ਸਪੀਕਿੰਗ ਲੋਕੀ ਉੱਥੇ ਹੋ ਗਏ। ਕਿੰਨਾ ਫਰਕ ਹੈ ਦੇਖੋ, ਸੈਂਕੜਿਆਂ ਤੋਂ ਗੱਲ ਸ਼ੁਰੂ ਹੋਈ, ਲੱਖਾਂ 'ਚ ਪਹੁੰਚ ਗਈ। ਮਕਸਦ ਕੀ ਸੀਗਾ ਕਿ ਫੈਸਲੇ ਹੋਣੇ ਸੀ ਤੇ ਉਹਨਾਂ ਫੈਸਲਿਆਂ ਨੂੰ ਪ੍ਰਭਾਵਿਤ ਕਿਸ ਤਰ੍ਹਾਂ ਕਰਨਾ, ਉਹਦੇ ਕਰਕੇ ਇਹ ਸਾਰਾ ਜਿਹੜਾ ਉਸ ਵੇਲੇ ਡੈਮੋਗ੍ਰਾਫਿਕ ਫਰਾਡ ਕਰਕੇ ਕਈ ਕਮਿਸ਼ਨ ਬਣੇ, ਉਹ ਲੰਬਾ ਵਿਸਤਾਰ ਹੈ, ਉਹਦੇ 'ਚ ਜਾਣਾ ਨਹੀਂ ਚਾਹੁੰਦਾ। ਤੇ ਚੰਡੀਗੜ੍ਹ ਨੂੰ ਇਹਨਾਂ ਨੇ ਯੂਟੀ ਬਣਾਤਾ, ਪਰ ਇਹ ਕਿਹਾ ਕਿ ਹਾਲੇ ਸੱਠ ਚਾਲੀ ਦੇ ਆਧਾਰ ਦੇ ਉੱਤੇ ਵੰਡ ਕੀਤੀ ਜਾਏਗੀ, ਪੰਜ ਸਾਲਾਂ ਬਾਅਦ ਹਰਿਆਣਾ ਆਪਣਾ ਜਿਹੜਾ ਉਹ ਵੱਖਰਾ ਬਣਾ ਲੇਗਾ। ਪਰ ਸਾਨੂੰ ਹੈਰਾਨੀ ਹੁੰਦੀ ਹੈ, ਅਸੀਂ ਤਾਂ ਦੋ ਮੈਮੋਰੰਡਮ ਜਿਹੜੇ ਆ ਗਵਰਨਰ ਸਾਹਿਬ ਨੂੰ ਉਦੋਂ ਹੀ ਲਗਾਤਾਰ ਦੇ ਕੇ ਆਏ ਸੀ। ਪਹਿਲਾਂ ਅਸੀਂ ਪੰਦਰਾਂ ਜੁਲਾਈ ਨੂੰ ਮਿਲੇ ਸੀ, ਫਿਰ ਥੋੜ੍ਹੇ ਦਿਨਾਂ ਬਾਅਦ ਅਸੀਂ ਦੁਬਾਰਾ ਗਵਰਨਰ ਸਾਹਿਬ ਨੂੰ ਮਿਲ ਕੇ ਸਾਡੇ ਪ੍ਰਧਾਨ ਸਰਦਾਰ ਸੁਖਬੀਰ ਸਿੰਘ ਬਾਦਲ ਸਾਹਿਬ ਦੀ ਅਗਵਾਈ ਦੇ ਵਿੱਚ ਤੇ ਅਸੀਂ ਵਿਰੋਧ ਕਰਕੇ ਆਏ ਸੀ ਕਿ ਇਹ ਕਿਸੇ ਵੀ ਤਰੀਕੇ ਜ਼ਮੀਨ ਅਸੀਂ ਅਲਾਟ ਨਹੀਂ ਹੋਣ ਦੇਣੀ। ਪਰ ਹੁਣ ਨਵਾਂ ਸ਼ਗੂਫਾ ਜਿਹੜਾ ਛੱਡਿਆ ਗਿਆ। ਇੱਕ ਮੈਂ ਤੁਹਾਡੇ ਨਾਲ ਖਾਸ ਜਾਣਕਾਰੀ ਸਾਂਝੀ ਕਰਨੀ ਹੈ ਕਿ ਪਹਿਲਾਂ ਤਾਂ ਡੈਮੋਗ੍ਰਾਫਿਕ ਫਰਾਡ ਹੋਇਆ ਸੀ, ਤੇ ਹੁਣ ਆਹ ਨਵਾਂ ਇੱਕ ਨੋਟੀਫਿਕੇਸ਼ਨ ਦਾ ਫਰਾਡ ਜਿਹੜਾ ਆ, ਜਿਹੜੀ ਆ ਲੈਂਡ ਐਕਸਚੇਂਜ ਦਾ ਫਰਾਡ, ਇਹ ਕਰਕੇ ਤੇ ਹੁਣ ਵੱਖਰੀ ਜ਼ਮੀਨ ਹਰਿਆਣੇ ਨੂੰ ਅਲਾਟ ਜਿਹੜੀ ਆ ਉਹ ਕੀਤੀ ਜਾਣੀ ਆ। ਦੇਖੋ, ਮੇਰੇ ਕੋਲੇ ਜਿਹੜੀ ਸੱਤ ਤੇ ਅੱਠ ਅਕਤੂਬਰ ਦੋ ਹਜ਼ਾਰ ਚੌਵੀ ਨੂੰ ਜਿਹੜੀ ਐਕਸਪਰਟ ਕਮੇਟੀ ਹੈ for declaration of eco sensitive zone around protected areas, ਇਹਦੀ ਮੀਟਿੰਗ ਹੋਈ ਹੈ ਦਿੱਲੀ ਦੇ ਵਿੱਚ, ਦੋ ਦਿਨ ਚੱਲੀ ਹੈ, ਸੱਤ ਤੇ ਅੱਠ ਅਕਤੂਬਰ ਨੂੰ। ਜਿਹੜੀ ਜਗ੍ਹਾ ਸਾਨੂੰ ਦੇਣੀ ਚਾਹੁੰਦੇ ਆ ਨਾ, ਵੈਸੇ ਤੇ ਮੈਂ ਪਹਿਲੇ ਮਨਾ ਕਰ ਦਿੱਤਾ ਕਿ ਨਾ ਕਿਸੇ ਨੇ ਜਗ੍ਹਾ ਲੈਣੀ ਤੇ ਨਾ ਕੋਈ ਸਟੇਟ ਦੀ ਬਾਉਂਡਰੀ ਤੋੜ ਸਕਦਾ, ਪਰ ਜਿਹੜੇ ਚਾਲਾਂ ਚੱਲੀਆਂ ਜਾ ਰਹੀਆਂ ਉਹਦੇ ਕਰਕੇ ਮੈਂ ਤੁਹਾਨੂੰ ਜਾਣਕਾਰੀ ਜ਼ਰੂਰ ਦੇਣੀ ਚਾਹੁੰਦਾ ਕਿ ਜਿਹੜੀ ਸੌ ਸੌ ਕਰੋੜ ਤੋਂ ਵੱਧ ਵਾਲੀ ਜ਼ਮੀਨ ਆ ਨਾ ਸਾਡੇ ਕੋਲ ਇੱਥੇ ਆ, ਜਿਹੜੀ ਆ ਨਾਲ ਹੀ ਜਿੱਥੇ ਦਫ਼ਤਰ ਹੈ, ਇਹਦੇ ਨਾਲ ਹੀ ਅੱਗੇ ਜ਼ਮੀਨ ਮੰਗਦੇ ਆ ਸਾਡੇ, ਤੇ ਇੱਥੇ ਨਾਲ ਹੀ ਇੱਥੋਂ ਅਗਲੇ ਪਾਸੇ ਚੌਂਕ ਤੋਂ ਪੰਚਕੂਲਾ ਸ਼ੁਰੂ ਹੋ ਜਾਂਦਾ। ਜੇ ਬਣਾਉਣੀ ਹੈ ਤੇ ਫਰਕ ਮੈਂ ਦੱਸਿਆ ਦੋ ਤਿੰਨ ਕਿਲੋਮੀਟਰ ਦਾ। ਪਰ ਜਿਹੜੀ ਸਾਨੂੰ ਜ਼ਮੀਨ ਦਿੰਦੇ ਆ ਉਹ ਹੈ ਜਿਹੜੀ ਸੁਖਨਾ ਲੇਕ ਦੇ ਕੈਚਮੈਂਟ ਏਰੀਏ ਦੇ ਨਾਲ ਆਉਂਦੀ ਹੈ, ਜਿਹੜੀ ਮਾਨਸਾ ਦੇਵੀ ਕੰਪਲੈਕਸ ਦੇ ਕੋਲ ਹੈ, ਵੀ ਜਿੱਥੇ ਕੁਛ ਕੀਤਾ ਨਹੀਂ ਜਾ ਸਕਦਾ ਕਿਉਂਕਿ ਉਹ ਸਾਰਾ ਸੁਖਨਾ ਲੇਕ ਦਾ ਤੇ ਲਾਗੇ ਚਾਗੇ ਦਾ ਏਰੀਆ। ਇਹਨਾਂ ਦਾ ਮਤਲਬ ਹੈ ਕਿ ਝੂਠਾ ਸੱਚਾ ਨੋਟੀਫਿਕੇਸ਼ਨ ਜਾਂ ਕਰਾ ਕੇ ਐਨਵਾਇਰਮੈਂਟ ਮਿਨਿਸਟਰੀ ਤੋਂ ਤੇ ਕਹਿ ਦਿਓ ਜੀ ਵੀ ਅਸੀਂ ਜਗ੍ਹਾ ਇਹਨਾਂ ਨੂੰ ਦੇਤੀ। ਮੈਂ ਜਿਹੜੇ ਮਿੰਟਸ ਆਫ ਮੀਟਿੰਗ ਆ, ਉਸ ਮੀਟਿੰਗ ਦੇ ਜਿਹੜੇ ਜਿਹੜੀ ਐਕਸਪਰਟਸ ਦੀ ਆ, ਉਹ ਤੁਹਾਡੇ ਨਾਲ ਸਾਂਝੀ ਕਰ ਦੇਣਾ। ਉਹਦੇ ਵਿੱਚ ਇਹਨਾਂ ਲਿਖਿਆ ਕਿ ਦੋ ਚੀਜ਼ਾਂ ਸੀ ਪਹਿਲਾਂ ਕਿ ਉੱਥੇ ਤੁਹਾਨੂੰ ਸਾਰਿਆਂ ਨੂੰ ਪਤਾ ਕਿ ਸੁਖਨਾ ਲੇਕ ਤੇ ਆਲੇ ਦੁਆਲੇ ਦੇ ਜਿੰਨੇ ਏਰੀਏ ਨੇ ਉਹ ਲੰਬੇ ਸਮੇਂ ਤੋਂ ਹਾਈ ਕੋਰਟ ਨੇ ਉੱਥੇ ਸਟੇ ਕੀਤਾ ਹੋਇਆ। ਪਹਿਲਾਂ ਜਿੰਨੇ ਘਰ ਬਣੇ ਸੀ ਉਹਦੇ ਡੈਮੋਲੀਸ਼ਨ ਦੇ ਵੀ ਆਰਡਰ ਇੱਕ ਵਾਰੀ ਕਰ ਦਿੱਤੇ ਸੀ ਕਿ ਤਿੰਨ ਮਹੀਨਿਆਂ ਦੇ ਵਿੱਚ ਘਰ ਵੀ ਢਾਹ ਦਿਓ, ਪਰ ਚਲੋ ਬਾਅਦ ਦੇ ਵਿੱਚ ਥੋੜ੍ਹਾ ਜਿਹਾ ਪਾਰਸ਼ਲ ਰਿਲੀਫ ਲੋਕਾਂ ਨੇ ਰਿਟ ਕਰਕੇ ਲੈ ਲਿਆ ਤੇ ਉਹ ਘਰ ਢਾਏ ਤਾਂ ਨਹੀਂ ਗਏ, ਪਰ ਰੋਕ ਲਾ ਦਿੱਤੀ ਗਈ ਕਿ ਅੱਗੇ ਤੋਂ ਆਲੇ ਦੁਆਲੇ ਜਿੰਨਾ ਵੀ ਏਰੀਆ ਦੋ ਕਿਲੋਮੀਟਰ ਦਾ ਉਹਦੇ ਲਾਗੇ ਚਾਗੇ ਕੁਝ ਨਹੀਂ ਹੋ ਸਕਦਾ। ਇਹ ਜ਼ਮੀਨ ਉੱਥੇ ਆ ਜੀ। ਔਰ ਇਹਦੇ ਵਿੱਚ ਐਕਸਪਰਟਸ ਦੀ ਜਿਹੜੀ ਕਮੇਟੀ ਦੀ ਮੀਟਿੰਗ ਆ, ਉਹਨੇ ਇੱਕ ਅੱਠ ਚੌਵੀ ਨੂੰ ਜਿਹੜਾ ਗਵਰਨਮੈਂਟ ਹਰਿਆਣਾ ਨੇ ਉੱਥੇ ਆਪਣਾ ਪੱਖ ਰੱਖਿਆ, ਉਹਦੇ ਉੱਤੇ ਕੀ ਕਹਿੰਦੀ ਹੈ? The committee observed that no zoning can be permitted within the eco-sensitive zone which was agreed to by the state government. It was agreed that the proposed notification of eco-sensitive zone would be subject to the outcome of the review application as may be applicable to it.